ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਸਿੱਧੂ ਫੈਮਿਲੀ ਵਲੌਗ ਦੇ ਵਿੱਚ। ਹਾਂਜੀ, ਇੱਕ ਵਾਰ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਲਈ। ਅੱਜ ਆਪਾਂ ਤੁਹਾਨੂੰ ਕਰਾਉਂਦੇ ਆ ਜੀ ਪਹਾੜਾਂ ਦੀ ਸੈਰ ਤੇ ਆਪਾਂ ਨਿਕਲੇ ਹਾਂ ਜੀ ਅੱਜ ਲੌਂਗ ਡਰਾਈਵ ਤੇ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਸਕਿਪ ਨਾ ਕਰਿਓ ਜੇ, ਲਾਸਟ ਤੱਕ ਵੀਡੀਓ ਦੇਖਿਓ, ਬੜੀ ਹੀ ਮਜ਼ੇਦਾਰ ਹੋਣ ਵਾਲੀ ਏ। ਤੇ ਇੱਧਰ ਬੱਚੇ ਜਿਹੜੇ ਨੇ ਪਹਾੜਾਂ ਤੇ ਚੜ੍ਹ ਰਹੇ ਨੇ ਤੇ ਇਹਨਾਂ ਨੂੰ ਬੜਾ ਸ਼ੌਂਕ ਸੀ ਪਹਾੜਾਂ ਤੇ ਚੜ੍ਹਨ ਦਾ ਤੇ ਪਹਾੜਾਂ ਤੇ ਚੜ੍ਹ ਰਹੇ ਨੇ। ਦੇਖੋ ਤੁਸੀਂ, ਟਰਾਈ ਕਰ ਰਹੇ ਨੇ ਚੜ੍ਹਨ ਦਾ, ਪੱਥਰਾਂ ਦੇ ਉੱਤੋਂ ਦੀ ਪਹਾੜਾਂ ਤੇ ਚੜ੍ਹ ਰਹੇ ਨੇ ਦੋਨੋਂ, ਜਾਪਲੀਨ ਤੇ ਏਕਮਵੀਰ ਸਿੰਘ। ਪਹਾੜ ਤੇ ਚੜ੍ਹਨ ਦੀ ਕੋਸ਼ਿਸ਼ ਜਿਹੜੀ ਜਾਰੀ ਆ, ਪਰ ਇਹਨਾਂ ਤੋਂ ਚੜ੍ਹਿਆ ਨਹੀਂ ਜਾ ਰਿਹਾ।
ਵੇਖ ਵੂਖ ਕੇ ਆਓ ਜਿੱਥੇ
ਚੜ੍ਹ ਗਏ, ਪਰ ਜਾਪਲੀਨ ਨੂੰ ਚੜ੍ਹਨਾ ਬੜਾ ਹੀ ਔਖਾ ਲੱਗ ਰਿਹਾ, ਮੁਸ਼ਕਲ ਹੋ ਰਿਹਾ ਹੈ। ਇਹ ਜਿਹੇ ਨੇ ਜੀ ਅੱਜ ਕੱਲ੍ਹ ਦੇ ਬੱਚੇ।
ਜਾ ਗਾਂਹ ਚਲੇ ਜਾ, ਹੋਰ ਕਿਤੇ ਜਾਣਾ ਤਾਂ।
ਜਿਹੜੇ ਕਿ ਰੁੱਖਾਂ ਤੇ, ਕੰਧਾਂ ਤੇ, ਟੀਸੀਆਂ ਤੇ ਚੜ੍ਹ ਜਾਂਦੇ ਹਾਂ, ਰੁੱਖਾਂ ਦੀਆਂ ਟਾਹਣੀਆਂ ਤੇ ਤਾਂ ਟੀਸੀਆਂ ਤੇ ਚੜ੍ਹ ਜਾਂਦੇ ਹਾਂ, ਪਰ ਅੱਜ ਕੱਲ੍ਹ ਦੇ ਬੱਚਿਆਂ ਤੋਂ ਨਹੀਂ ਚੜ੍ਹਿਆ ਜਾਂਦਾ, ਕਿਉਂਕਿ ਇਹਨਾਂ ਨੇ ਇਹੋ ਜਿਹਾ ਕੁਛ ਕਦੇ ਨਹੀਂ ਕੀਤਾ, ਨਾ ਕਦੇ ਰੁੱਖਾਂ
ਉਹ ਗਾਂਹ ਨਹੀਂ ਹੈਗੀ ਥਾਂ ਏ, ਉਹ ਨਹੀਂ ਹੈਗਾ ਗਾਂਹ।
ਇਹਨਾਂ ਨੂੰ ਚੜ੍ਹਨਾ ਬਹੁਤ ਔਖਾ ਲੱਗਦਾ ਪਿਆ ਹੈ।
ਉਹ ਗਾਂਹ ਚਲੇ ਜਾਓ, ਗਾਂਹ ਜਾਣਾ।
ਕੀ ਇਹ ਪਖੰਡ ਕਰਦੇ ਪਏ।
30 ਉਂਗਲਾਂ ਨੂੰ ਕੀ ਕਰਾਂ ਮੈਂ?
ਦੂਰੋਂ ਦੂਰੋਂ ਹੀ ਵੇਖ ਕੇ ਬਸ ਅਸੀਂ ਪਹਾੜ ਤੇ ਚੜ੍ਹਨਾ ਹੈ, ਇੱਥੇ ਚੜ੍ਹਨਾ, ਉੱਥੇ ਜਾਣਾ, ਉੱਥੇ ਜਾਣਾ, ਪਰ ਹੁਣ ਜਦੋਂ ਚੜ੍ਹਨਾ ਹੈ, ਹੁਣ ਚੜ੍ਹਿਆ ਨਹੀਂ ਜਾਂਦਾ। ਉਹ ਉੱਥੇ ਅਟਕੀ ਪਈ ਜਾਪਲੀਨ ਰਾਹ ਦੇ ਵਿੱਚ। ਬੱਸ ਬਹਿ ਗਈ ਹੁਣ। ਹਾਂਜੀ, ਹੁਣ ਆਪਾਂ ਵਧਾਂਗੇ ਅੱਗੇ ਵੱਲ ਤੇ ਤੁਹਾਨੂੰ ਕਰਾਵਾਂਗੇ ਝੀਲ ਦੀ ਸੈਰ ਪਹਾੜਾਂ ਦੇ ਵਿਚਕਾਰ ਨੀਚੇ। ਤੁਸੀਂ ਸਾਰੀ ਵੀਡੀਓ ਨਾਲ ਜੁੜੇ ਰਹਿਣਾ ਤੇ ਰਸਤੇ ਦੇ ਵਿੱਚ ਸਾਰੀ ਵੀਡੀਓ ਦੇਖਦੇ ਜਾਣਾ। ਵਿਊ ਇੰਨਾ ਸੋਹਣਾ ਹੈ ਕਿ ਅੱਜ ਬੱਦਲਵਾਈ ਸੀਗੀ, ਮੌਸਮ ਬੜਾ ਹੀ ਸੋਹਣਾ ਸੀਗਾ, ਠੰਡਾ ਠੰਡਾ, ਤਾਂ ਆਪਾਂ ਸੋਚਿਆ ਕਿ ਅੱਜ ਬਾਹਰ ਕਿਤੇ ਘੁੰਮਣ ਫਿਰਨ ਚੱਲਦੇ ਹਾਂ ਤੇ ਬੱਚਿਆਂ ਨੂੰ ਵੀ ਛੁੱਟੀ ਸੀਗੀ ਤੇ ਅੱਜ ਆਪਾਂ ਬਾਹਰ ਨਿਕਲੇ ਹਾਂ ਫਿਰ। ਤੇ ਬੜੇ ਹੀ ਸੋਹਣੇ ਪਹਾੜ ਨੇ ਤੇ ਗ੍ਰੀਨਰੀ ਇੰਨੀ ਸੋਹਣੀ ਆ ਨਾ ਸਾਰੇ ਪਹਾੜਾਂ ਤੇ, ਹਰੇ ਭਰੇ ਪਹਾੜ ਨੇ ਤੇ ਇੰਨੇ ਰੁੱਖ ਤੇ ਪੇੜ ਪੌਦੇ ਇੰਨੇ ਨੇ ਇੱਥੇ ਕਿ ਕੋਈ ਹਿਸਾਬ ਨਹੀਂ। ਬਹੁਤ ਹੀ ਸੋਹਣਾ ਜਿਹੜਾ ਵਿਊ ਆ ਇੱਧਰ ਦਾ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹਿਣਾ, ਲਾਸਟ ਤੱਕ ਸਕਿਪ ਨਾ ਕਰਨਾ। ਆਪਾਂ ਤੁਹਾਨੂੰ ਦਿਖਾਵਾਂਗੇ ਜੀ ਝੀਲ ਤੇ ਬੋਟਿੰਗ ਕਿੱਦਾਂ, ਬੋਟ ਕਰਦੇ, ਬੋਟਿੰਗ ਵਿੱਚ ਬੈਠੇ ਨੇ ਸਾਰੇ ਜਣੇ ਤੇ ਸਾਰਾ ਕੁਝ ਹੁੰਦਾ। ਸਾਰੀ ਵੀਡੀਓ ਨਾਲ ਜੁੜੇ ਰਹਿਣਾ। ਤੇ ਆਪਾਂ ਰਸਤੇ ਵਿੱਚ ਗੱਲਾਂ ਬਾਤਾਂ ਕਰਦੇ ਜਾਂਦੇ ਹਾਂ ਤੇ ਅਸੀਂ ਵੀ ਅੱਜ ਪਹਿਲੀ ਵਾਰੀ ਗਏ ਹਾਂ ਤੇ ਆਪਾਂ ਜਿਹੜਾ ਕਿ ਮੋਬਾਈਲ ਦੇ ਉੱਤੇ ਮੈਪ ਲਗਾ ਲਿਆ ਸੀ, ਉਸ ਨੂੰ ਦੇਖਦੇ ਹੋਏ ਆਪਾਂ ਜਾ ਰਹੇ ਹਾਂ। ਹਾਂਜੀ।
ਗਰਮੀ ਬਹੁਤ ਜ਼ਿਆਦਾ ਹੁੰਦੀ ਰੋਜ਼, ਇੰਨੀ ਧੁੱਪ ਤੇ ਇੰਨੀ ਤੇਜ਼ ਗਰਮੀ ਦੇ ਵਿੱਚ ਕਿਤੇ ਵੀ ਜਾਣ ਨੂੰ ਮਨ ਨਹੀਂ ਕਰਦਾ ਸੀ। ਤੇ ਇੱਕ ਤੁਹਾਨੂੰ ਪਤਾ ਹੈ ਕਿ ਛੁੱਟੀ ਬੱਚਿਆਂ ਨੂੰ ਸੰਡੇ ਦੀ ਮਿਲਦੀ ਹੈ ਤੇ ਉਸ ਦਿਨ ਨਹਾਉਣਾ ਧੋਣਾ, ਸਿਰ ਸੁਰ ਨਹਾਉਣਾ, ਬਹੁਤ ਸਾਰੇ ਕੰਮ ਹੋ ਜਾਂਦੇ ਨੇ ਛੁੱਟੀ ਵਾਲੇ ਦਿਨ, ਕਿਤੇ ਵੀ ਨਹੀਂ ਜਾ ਪਾਉਂਦੇ। ਆਪਾਂ ਮੈਪ ਲਗਾਇਆ ਹੋਇਆ ਹੈ ਤੇ ਅੱਜ ਆਪਾਂ ਜਾ ਰਹੇ ਹਾਂ ਘੁੰਮਣ ਵਾਸਤੇ। ਅੱਜ ਤੇ ਮੌਸਮ ਵੀ ਬੜਾ ਹੀ ਸੋਹਣਾ ਸੀਗਾ, ਠੰਡਾ ਸੀਗਾ, ਬਾਰਿਸ਼ ਦਾ ਮੌਸਮ ਸੀ। ਵੈਸੇ ਤੇ ਇੱਥੇ ਅਲਵਰ ਦੇ ਵਿੱਚ ਨਾ ਪਹਾੜ ਬਹੁਤ ਨੇ ਤੇ ਗਰੀਨਰੀ ਬਹੁਤ ਜ਼ਿਆਦਾ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਇੱਥੇ ਬਾਰਿਸ਼ ਜਿਹੜੀ ਆ ਉਹ ਗਰਮੀਆਂ ਦੇ ਮੌਸਮ ਦੇ ਵਿੱਚ ਵੀ ਛੇਤੀ ਛੇਤੀ ਬਾਰਿਸ਼ ਹੁੰਦੀ ਰਹਿੰਦੀ ਹੈ ਰੋਜ਼ ਰੋਜ਼, ਕਿਉਂਕਿ ਪੇੜ ਜਿਹੜੇ ਰੁੱਖ ਸਾਡੇ ਇੰਨੇ ਜ਼ਿਆਦਾ ਨੇ, ਬਹੁਤ ਜ਼ਿਆਦਾ ਨੇ। ਪਹਾੜਾਂ ਦੇ ਉੱਤੇ ਤੁਹਾਨੂੰ ਦਿਖਦਾ ਹੋਊਗਾ ਵੀ ਕਿੰਨੀ ਜ਼ਿਆਦਾ ਹਰਿਆਲੀ ਹੈ, ਇੰਨੇ ਪੇੜ ਪੌਦੇ ਪਹਾੜਾਂ ਦੇ ਵਿੱਚ। ਇਸ ਕਰਕੇ ਇੱਥੇ ਬਾਰਿਸ਼ ਨਾ ਰੋਜ਼ ਵਾਂਗੂ ਆ ਜਾਂਦੀ, ਰੋਜ਼ ਰੋਜ਼ ਬਾਰਿਸ਼ ਆ ਜਾਂਦੀ ਹੈ, ਧੁੱਪ ਵੀ ਲੱਗ ਜਾਂਦੀ, ਗਰਮੀ ਵੀ ਹੋ ਜਾਂਦੀ ਆ, ਸਾਰਾ ਦਿਨ ਖੁਸ਼ਕ ਜਿਹਾ ਮੌਸਮ ਰਹਿੰਦਾ। ਪਰ ਆਪਣੇ ਪੰਜਾਬ ਦੇ ਵਿੱਚ ਜਿੱਦਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਬਾਰਿਸ਼ ਦਿਖਦੀ ਨਹੀਂ ਹੁੰਦੀ, ਕੰਨਾਂ ਤੋਂ ਹੱਥ ਪਾ ਇੰਨੀ ਜ਼ਿਆਦਾ ਗਰਮੀ। ਪਰ ਇੱਥੇ ਥੋੜ੍ਹਾ ਮੌਸਮ ਹੈ ਠੰਡਾ, ਅੱਜ ਕੱਲ੍ਹ ਠੰਡਾ ਹੋ ਗਿਆ ਹੁਣ। ਅਗਰ ਨਹੀਂ ਵੀ ਤੇ ਰਾਤ ਸੁਬਾਹ ਦੇ ਟਾਈਮ ਜਿਹੜੇ ਸਵੇਰ ਨੂੰ ਗਰਮੀ ਜ਼ਿਆਦਾ ਹੁੰਦੀ ਹੈ ਤੇ ਰਾਤ ਨੂੰ ਮੌਸਮ ਜਿਹੜਾ ਠੰਡਾ ਹੋ ਜਾਂਦਾ ਹੈ। ਇੱਦਾਂ ਦਾ ਮੌਸਮ ਹੈ। ਵੇਖੋ ਕਿੰਨਾ ਸੋਹਣਾ ਆਪਾਂ ਅਜੇ ਘੁੰਮਣ ਗਏ ਹਾਂ। ਬੱਚੇ ਰੌਲਾ ਪਾ ਰਹੇ ਨੇ ਕਿ ਵਾਟਰ ਪਾਰਕ ਜਾਣਾ, ਵਾਟਰ ਪਾਰਕ ਜਾਣਾ। ਇਹ ਕਿਸੇ ਦਿਨ ਆਵਾਂਗੇ ਉੱਥੇ ਵੀ। ਅੱਜ ਤਾਂ ਆਪਾਂ ਜਿੱਥੇ ਚੱਲੇ ਹਾਂ, ਉੱਥੇ ਜਾਵਾਂਗੇ।
ਇੱਕ ਮੈਂ ਭਾਪੇ ਵਾਲਾ ਨਹੀਂ ਵੇਖਦੇ, ਉਹ ਗੋਲਡਨ
ਲੋਕਾਂ ਨੂੰ ਆਪਾਂ ਪਹਾੜ ਹੀ ਵਿਖਾਈ ਜਾਂਦੇ ਹਾਂ।
ਮਮਾ, ਪਹਾੜਾਂ ਵਿੱਚੋਂ ਪਾਣੀ ਖਿੱਚ ਕੇ ਲਿਆਉਂਦੇ ਆ। ਮਮਾ, ਨਹੀਂ, ਉਹ ਵੀ ਤੇ ਕਹਿੰਦੇ ਪਾਣੀ ਨਹੀਂ ਹੈਗਾ।
ਆਪਣੇ ਪੰਜਾਬ ਦੇ ਵਿੱਚ ਤਾਂ ਸਾਰੇ ਜਿਹੜੇ ਰੁੱਖ ਨੇ ਉਹ ਵੱਢੀ ਜਾ ਰਹੇ ਨੇ ਤੇ ਇਸ ਕਰਕੇ ਜਿਹੜਾ ਮੀਂਹ ਉੱਥੇ ਘੱਟ ਪੈਂਦਾ, ਗਰਮੀ ਜ਼ਿਆਦਾ ਹੁੰਦੀ ਏ। ਨਵੇਂ ਨਵੇਂ ਰੋਡ ਬਣ ਰਹੇ ਤੇ ਰੋਡਾਂ ਨੂੰ ਚੌੜਾ ਵੱਡਾ ਕਰਨ ਵਾਸਤੇ ਵੀ ਜਿਹੜੇ ਰੁੱਖ ਲੱਗੇ ਹੁੰਦੇ ਨੇ ਉਹਨਾਂ ਨੂੰ ਵੀ ਵੱਢ ਰਹੇ ਨੇ। ਕਦੋਂ ਆਪਾਂ ਇੱਕ ਛੋਟਾ ਜਿਹਾ ਬੂਟਾ ਲਾਈਦਾ ਤੇ ਕਦੋਂ ਜਾ ਕੇ ਉਹ ਵੱਡਾ ਰੁੱਖ ਹੁੰਦਾ ਏ। ਇਸ ਕਰਕੇ ਉੱਥੇ ਗਰਮੀ ਜ਼ਿਆਦਾ ਹੈ ਤੇ ਬਾਰਿਸ਼ਾਂ ਜਿਹੜੀਆਂ ਘੱਟ ਹੁੰਦੀਆਂ ਨੇ।
ਇੱਥੇ ਵੀ ਆ ਕੁਝ ਬਣਿਆ, ਢਾਬਾ ਵੇਖ ਬਣਿਆ ਉੱਥੇ।
ਵਾਓ, ਡਬਲ ਇੱਧਰ, ਇੱਧਰ ਕਰ, ਇੱਧਰ ਕਰ।
ਕਦੇ ਇੱਧਰ ਕਰ, ਕਦੇ ਇੱਧਰ ਕਰ।
ਬੱਚੇ ਜਿਹੜੇ ਕਿ ਬੜਾ ਇੰਜੋਏ ਕਰ ਰਹੇ ਨੇ, ਮਸਤੀ ਕਰ ਰਹੇ ਨੇ ਬੈਠੇ ਬੈਠੇ ਬਹੁਤ, ਕਦੇ ਇੱਧਰ ਦੇਖ, ਇੱਧਰ ਦੇਖ, ਨਾਲ ਦੀ ਨਾਲ ਵੀਡੀਓ ਬਣਾਈ ਜਾ ਰਹੇ ਨੇ ਤੇ ਮੈਨੂੰ ਡਰ ਲੱਗ ਰਿਹਾ ਕਿ ਕਿਤੇ ਫੋਨ ਨਾ ਸੁੱਟ ਦੇਣ। ਵਾਰ ਵਾਰ ਇਹਨਾਂ ਨੂੰ ਕਹਿਣਾ ਪੈਂਦਾ ਕਿ ਫੋਨ ਨੂੰ ਘੁੱਟ ਕੇ ਫੜਿਓ ਜੇ, ਡਿੱਗ ਨਾ ਦਿਓ ਜੇ, ਹੋਰ ਤੁਸੀਂ ਫੋਨ ਦਾ ਕੰਮ ਕਰਦੇ ਹੋ ਵੀਡੀਓ ਬਣਾਉਂਦੇ ਬਣਾਉਂਦੇ। ਬੜੇ ਹੀ ਖੁਸ਼ ਤੇ ਮਸਤੀ ਕਰ ਰਹੇ ਨੇ।
ਇੱਥੇ ਬਹੁਤ ਸਾਰੇ ਰਾਜੇ ਮਹਾਰਾਜਿਆਂ ਦੇ ਜਿਹੜੇ ਮਹਿਲ ਨੇ, ਕਿਲ੍ਹੇ ਨੇ ਬਣੇ ਹੋਏ, ਤੁਹਾਨੂੰ ਫੇਰ ਕਿਸੇ ਅਗਲੀ ਵੀਡੀਓ ਦੇ ਵਿੱਚ ਵਿਖਾਵਾਂਗੇ। ਤੁਸੀਂ ਸਾਡੀਆਂ ਵੀਡੀਓ ਵੇਂਹਦੇ ਰਿਹਾ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੇਖੋ ਜੀ ਵਿਊ, ਕਿੰਨੀ ਸੋਹਣੀ ਗ੍ਰੀਨਰੀ ਹੈ, ਰੁੱਖ ਕਿੰਨੇ ਸੋਹਣੇ ਲੱਗਦੇ ਨੇ ਤੇ ਪਹਾੜ ਕਿੰਨੇ ਸੋਹਣੇ ਲੱਗਦੇ ਨੇ। ਬੜਾ ਹੀ ਬਿਊਟੀਫੁਲ ਜਿਹਾ ਵਿਊ ਆ। ਇੱਥੋਂ ਦਾ ਰੇਤਲਾ ਜਿਹਾ ਇਲਾਕਾ ਹੋਣ ਕਰਕੇ ਇੱਥੇ ਫਸਲਾਂ ਵੀ ਜਿਹੜੀਆਂ ਘੱਟ ਪਾਣੀ ਵਾਲੀਆਂ ਹੀ ਹੁੰਦੀਆਂ ਨੇ, ਕਿਉਂਕਿ ਇੱਧਰ ਪਾਣੀ ਦਾ ਲੈਵਲ ਜਿਹੜਾ ਘੱਟ ਹੁੰਦਾ ਹੈ। ਛੋਲੇ ਵਗੈਰਾ ਇੱਧਰ ਬੀਜੇ ਜਾਂਦੇ ਨੇ, ਕਣਕ, ਸਰ੍ਹੋਂ ਸੁਰ੍ਹੋਂ ਬੀਜਦੇ ਨੇ ਲੋਕ ਜ਼ਿਆਦਾ। ਵਾ ਜਿਹੜਾ ਕਿ ਇੱਥੇ ਫਸਲਾਂ ਵੀ ਜਿਹੜੀਆਂ ਲੋਕ ਬੀਜਦੇ ਨੇ, ਉਹਨਾਂ ਨੂੰ ਪਾਣੀ ਇੱਧਰ ਘੱਟ ਹੋਣ ਕਰਕੇ ਉਹਨਾਂ ਨੂੰ ਜਿੱਦਾਂ ਆਪਣਾ ਫੁਹਾਰਿਆਂ ਟਾਈਪ ਉਹਨਾਂ ਨੂੰ ਪਾਣੀ ਫਸਲਾਂ ਨੂੰ ਦਿੰਦੇ ਨੇ, ਨਾ ਕਿ ਆਪਣੇ ਵਾਂਗੂ, ਪੰਜਾਬ ਵਾਲਿਆਂ ਵਾਂਗੂ ਮੋਟਰਾਂ ਚਲਾ ਕੇ ਸਿੱਧਾ ਪਾਣੀ ਡਾਇਰੈਕਟ ਨਹੀਂ ਇੱਥੇ ਲਾਉਂਦੇ। ਫਸਲਾਂ ਵੀ ਬਹੁਤ ਹੀ ਘੱਟ ਪਾਣੀ ਵਾਲੀਆਂ ਇੱਥੇ ਬੀਜਦੇ ਨੇ। ਕਣਕ ਵਗੈਰਾ ਜਾਂ ਸਰ੍ਹੋਂ ਵਗੈਰਾ, ਛੋਲੇ ਛੋਲੇ, ਇੱਦਾਂ ਦੀਆਂ ਫਸਲਾਂ ਇੱਧਰ ਬੀਜਦੇ ਨੇ, ਆਪਣੇ ਵਾਂਗੂ ਝੋਨਾ ਵਗੈਰਾ ਨਹੀਂ ਲਾਉਂਦੇ। ਲਓ ਜੀ, ਆਪਾਂ ਹੁਣ ਪਹੁੰਚ ਗਏ ਝੀਲ ਤੇ, ਤੇ ਵੇਖੋ ਜੀ ਝੀਲ ਦਾ ਨਜ਼ਾਰਾ। ਬਸ ਆਪਾਂ ਹੁਣ ਇੱਥੋਂ ਦੀ ਚੜ੍ਹਾਈ ਜਿਹੜੀ ਹੈ ਨਾ, ਇੱਕ ਪਹਾੜੀ ਜਿਹੀ ਤੇ ਚੜ੍ਹਦੀ ਹੈ ਇਹ ਰੋਡ ਸੜਕ, ਤਾਂ ਉੱਪਰ ਪਹੁੰਚ ਗਏ ਆਪਾਂ ਹੁਣ। ਇਹ ਵੇਖੋ ਜੀ ਝੀਲ ਦਾ ਨਜ਼ਾਰਾ, ਵੇਖੋ ਜਰਾ ਕੁ ਤੁਸੀਂ ਵਿਊ ਵੇਖੋ, ਤੇ ਵਿੱਚ ਜਿਹੜੀਆਂ ਬੋਟਾਂ ਚੱਲ ਰਹੀਆਂ, ਬੋਟਿੰਗ ਵਗੈਰਾ ਲੋਕ ਕਰਦੇ ਨੇ, ਉਹਨਾਂ ਦਾ ਨਜ਼ਾਰਾ ਵੇਖੋ ਤੁਸੀਂ। ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਬਹੁਤ ਹੀ ਉੱਚੀ ਜਗ੍ਹਾ ਹੈ। ਉੱਤੇ ਇੱਕ ਪੈਲਸ ਟਾਈਪ ਜਿਹਾ ਇੱਕ ਬਣਿਆ ਹੋਇਆ ਆ ਜਗ੍ਹਾ, ਤੇ ਬਹੁਤ ਹੀ ਪੁਰਾਣਾ ਹੀ ਹੈ। ਇਹ ਵੀ ਕਹਿੰਦੇ ਸੀ ਕਿਸੇ ਨੇ ਆਪਣੀ, ਕੋਈ ਰਾਜੇ ਨੇ ਰਾਣੀ ਨੂੰ ਸ਼ਾਇਦ ਕੋਈ ਗਿਫਟ ਵਗੈਰਾ ਵਿੱਚ ਦਿੱਤਾ ਸੀਗਾ, ਬਣਵਾਇਆ ਸੀਗਾ। ਬਹੁਤ ਉੱਚੀ ਜਗ੍ਹਾ ਤੇ ਹੈ ਇਹ, ਤੇ ਇਸਦਾ ਬਾਕੀ ਝੀਲ ਜਿਹੜੀ ਨੀਚੇ ਉਹਦਾ ਵਿਊ ਬਹੁਤ ਸੋਹਣਾ ਨਜ਼ਾਰਾ ਜਿਹੜਾ ਵੇਖਣ ਨੂੰ ਦਿਸਦਾ ਹੈ। ਇਹਦੇ ਝੀਲ ਦੇ ਵਿੱਚ ਨੀਚੇ ਜਾਣ ਲਈ ਪੌੜੀਆਂ ਉਤਰਦੀਆਂ ਨੇ, ਬਹੁਤ ਸਾਰੀਆਂ ਥੱਲੇ ਪੌੜੀਆਂ ਉਤਰਦੀਆਂ ਨੇ ਤੇ ਥੱਲੇ ਫਿਰ ਲੋਕੀ ਬੋਟਿੰਗ ਕਰਨ ਵਾਸਤੇ ਜਾਂਦੇ ਨੇ। ਵਿਊ ਤੋਂ ਵੇਖੋ ਤੁਸੀਂ ਚਾਰੋਂ ਤਰਫ ਦਾ ਕਿੰਨਾ ਸੋਹਣਾ ਹੈ ਤੇ ਪਹਾੜ ਕਿੰਨੇ ਸੋਹਣੇ ਲੱਗਦੇ ਨੇ ਪਹਾੜਾਂ ਦੇ ਵਿੱਚ ਝੀਲ। ਵਾਓ, ਬਿਊਟੀਫੁਲ ਜਿਹੜਾ ਵਿਊ ਆ, ਬਹੁਤ ਹੀ ਸੋਹਣਾ। ਇੱਥੇ ਸ਼ਾਇਦ ਇੱਕ ਨਾ ਹਿੰਦੀ ਪਿਕਚਰ ਸੀਗੀ, ਫਿਲਮ, ਉਹਦੀ ਵੀ ਇੱਥੇ ਕੋਈ ਉਹਨਾਂ ਨੇ ਆਪਣਾ ਉਹ ਕੀਤੀ ਸੀਗੀ ਸ਼ੂਟਿੰਗ ਵਗੈਰਾ ਇਸ ਜਗ੍ਹਾ ਤੇ। ਉਹ ਜਿਹੜਾ ਵਿੱਚ ਛੋਟਾ ਜਿਹਾ ਇੱਕ ਟਾਪੂ ਜਿਹਾ ਬਣਿਆ ਹੋਇਆ ਹੈ ਉਹਦੇ ਵਿੱਚ ਪਾਣੀ ਦੇ।
ਆਜਾ ਪੁੱਤ, ਤੂੰ ਵੀ ਨੇੜੇ ਆਇਆ, ਲੱਗ ਜਾ। ਬਹਿਣ ਦੀ ਬਣੀ ਇਹਨਾਂ ਦੀ, ਮੈਂ ਨਹੀਂ ਉੱਠਣਾ, ਮੈਂ ਤੇ ਬਹਿ ਕੇ ਆਂਦੀ ਬਣਾਉਣੀ।
ਅਸੀਂ ਇੱਥੇ ਆਉਣ ਤੋਂ ਪਹਿਲਾਂ ਦੇਖ ਰਹੇ ਸੀ ਕੱਢ ਕੇ ਵੀਡੀਓ ਆਪਣਾ ਇੰਟਰਨੈਟ ਵਗੈਰਾ ਤੇ, ਇੱਥੋਂ ਦੀ ਲੋਕੇਸ਼ਨ ਵਗੈਰਾ ਸਾਰਾ ਕੁਝ ਦੇਖ ਰਹੇ ਸੀ ਤੇ ਸ਼ਾਰਟ ਵਗੈਰਾ ਵੀ ਆਏ ਤੇ ਉਹਨਾਂ ਦਿਖਾ ਰਹੇ ਸੀ ਕਿ ਇੱਥੇ ਕਿਸੇ ਪਿਕਚਰ ਦੀ, ਹਿੰਦੀ ਫਿਲਮ ਦੀ ਜਿਹੜੀ ਸ਼ੂਟਿੰਗ ਵਗੈਰਾ ਹੋਈ ਸੀ ਤੇ ਉਹ ਵਿਚਕਾਰ ਉਹ ਟਾਪੂ ਜਿਹਾ ਬਣਿਆ ਸੀ ਤੇ ਉਹਦੇ ਤੇ ਸ਼ੂਟ ਕੀਤੀ ਸੀ ਇਹਨਾਂ ਨੇ ਡਾਂਸ ਵਗੈਰਾ ਦੀ। ਵੇਖੋ, ਪਾਣੀ ਦੇ ਵਿੱਚ ਜਿਹੜੀਆਂ ਬੋਟ ਫਿਰ ਰਹੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਤਾਂ ਜਦੋਂ ਪੈਲੇਸ ਜਿਹਾ ਬਣਿਆ ਹੈ, ਇਹਦੇ ਉੱਪਰ ਚੜ੍ਹਨ ਵਾਸਤੇ ਵੀ ਸੀੜ੍ਹੀਆਂ ਨੇ, ਕਾਫੀ ਉੱਚਾ, ਵੈਸੇ ਵੀ ਉੱਚਾ ਹੀ ਹੈ, ਪਹਾੜੀ ਤੇ ਬਣਿਆ ਹੋਇਆ ਹੈ। ਤੇ ਇਸ ਦੀ ਵੀ ਇਹ ਦੋ ਤਿੰਨ ਫਲੋਰ ਇਹਦੇ ਬਣੇ ਨੇ ਤੇ ਬਹੁਤ ਉੱਪਰ ਬਹੁਤ ਹੀ ਸੋਹਣਾ ਇਹ। ਉੱਤੋਂ ਜਿਹੜਾ ਨਜ਼ਾਰਾ, ਜ਼ਿਆਦਾ ਉਚਾਈ ਤੋਂ ਨੀਚੇ ਵੱਲ ਦੇਖਣ ਦਾ ਜਿਹੜਾ ਨਜ਼ਾਰਾ ਹੈ ਨਾ, ਵਿਊ ਬਹੁਤ ਹੀ ਸੋਹਣਾ ਲੱਗਦਾ ਹੈ, ਬਿਊਟੀਫੁਲ ਵਿਊ ਆਉਂਦਾ ਹੈ। ਤੁਸੀਂ ਸ਼ਿਮਲੇ, ਹਿਮਾਚਲ ਵਗੈਰਾ ਤੇ ਹਰ ਜਗ੍ਹਾ ਜਾਂਦੇ ਹੀ ਜੇ ਘੁੰਮਣ ਵਾਸਤੇ, ਪਰ ਰਾਜਸਥਾਨ ਦੇ ਵਿੱਚ ਵੀ ਇਹੋ ਜਿਹੀਆਂ ਜਗ੍ਹਾ ਹੋਣਗੀਆਂ, ਕਦੇ ਸੋਚਿਆ ਨਹੀਂ ਸੀ। ਬਹੁਤ ਹੀ ਸੋਹਣੀ ਜਗ੍ਹਾ ਹੈ। ਵੈਸੇ ਵੀ ਇਹ ਰਾਜਸਥਾਨ ਦੇ ਵਿੱਚ ਬਹੁਤ ਸਾਰੇ ਰਾਜੇ ਮਹਾਰਾਜਿਆਂ ਦੇ ਪੁਰਾਣੀਆਂ ਚੀਜ਼ਾਂ ਇੱਥੇ, ਕਿਲ੍ਹੇ ਵਗੈਰਾ ਹੈਗੇ ਨੇ ਇੱਥੇ, ਮਹਿਲ ਵਗੈਰਾ ਉਹਨਾਂ ਦੇ ਜਿਹੜੇ ਬਣੇ ਹੋਏ ਨੇ ਪੁਰਾਣੇ, ਇੱਥੇ ਵੇਖਣ ਨੂੰ ਹੈਗੇ ਨੇ। ਫਿਰ ਕਿਸੇ ਦਿਨ ਫਿਰ ਚੱਲਾਂਗੇ ਕਿਸੇ ਹੋਰ ਜਗ੍ਹਾ ਤੇ, ਤੁਹਾਨੂੰ ਉੱਥੇ ਦੀ ਵੀ ਸੈਰ ਕਰਾਵਾਂਗੇ।
ਦੁਨੀਆ ਦਾ ਸਭ ਤੋਂ ਛੋਟਾ ਲੈਂਡ।
ਸਾਡੀ ਵੀਡੀਓ ਚੰਗੀ ਲੱਗਦੀ ਏ, ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਡੀ ਵੀਡੀਓ ਨਾਲ ਜੁੜੇ ਰਹਿਣਾ। ਤੇ ਹੁਣ ਸਾਨੂੰ ਲੱਗ ਗਈ ਹੈ ਜੀ ਭੁੱਖ ਤੇ ਹੁਣ ਅਸੀਂ ਕੁਝ ਖਾਣ ਬਾਰੇ ਸੋਚਦੇ ਪਏ ਹਾਂ ਤੇ ਚੱਲਦੇ ਹਾਂ ਜੀ, ਕੁਝ ਖਾਵਾਂਗੇ। ਸਾਡੀ ਵੀਡੀਓ ਨਾਲ
800 ਵਾਲੀ ਬੋਟ ਤੇ ਇੱਕ ਰਾਊਂਡ ਫ੍ਰੀ।
ਕੁਝ ਖਾਣ ਵਾਸਤੇ ਜਾ ਰਹੇ ਹਾਂ। ਇੱਥੇ ਇੱਕ ਰੈਸਟੋਰੈਂਟ ਵੀ ਹੈ, ਉੱਥੇ ਆਪਾਂ ਬੈਠ ਕੇ ਖਾਣਾ ਖਾਵਾਂਗੇ। ਹਾਂਜੀ, ਖਾਣਾ ਆਪਾਂ ਖਾ ਲਿਆ ਹੈ, ਪੇਟ ਪੂਜਾ ਹੋ ਗਈ ਆ ਤੇ ਆਪਾਂ ਘੁੰਮ ਫਿਰ ਲਿਆ ਹੈ ਤੇ ਹੁਣ ਆਪਾਂ ਜਾਵਾਂਗੇ, ਹੁਣ ਆਪਾਂ ਘਰ ਵੱਲ ਨੂੰ ਤਿਆਰੀ ਹੈ ਜੀ, ਜਾ ਰਹੇ ਹਾਂ ਆਪਾਂ ਘਰ ਵਾਪਸ। ਇਹ ਰਸਤੇ ਦੇ ਵਿੱਚ ਵੇਖੋ ਵਿਊ ਤੁਸੀਂ ਪਹਾੜਾਂ ਦਾ ਕਿੰਨਾ ਸੋਹਣਾ ਹੈ, ਬੱਦਲ ਵੀ ਨੇ ਤੇ ਮੌਸਮ ਵੀ ਠੰਡਾ ਹੈ ਤੇ ਵਿੱਚ ਵਿੱਚ ਧੁੱਪ ਆ ਜਾਂਦੀ ਹੈ, ਵਿੱਚ ਵਿੱਚ ਬੱਦਲ ਹੋ ਜਾਂਦੇ ਨੇ। ਬਹੁਤ ਹੀ ਸੋਹਣਾ ਮੌਸਮ, ਬਹੁਤ ਹੀ ਠੰਡਾ ਹੈ। ਬਾਹਰ ਘੁੰਮਣ ਫਿਰਨ ਵਾਸਤੇ ਬਹੁਤ ਹੀ ਅੱਜ ਦਾ ਜਿਹੜਾ ਮੌਸਮ ਸੋਹਣਾ ਹੈ। ਤੇ ਵੀਡੀਓ ਸਾਡੀ ਚੰਗੀ ਲੱਗੇ, ਲਾਈਕ ਕਰਨਾ ਇਹਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਵਾਓ ਬਾਬਿਓ, ਵਾਓ ਬਾਬਿਓ। ਮੈਂ ਯਾਦ ਹੀ ਨਾ, ਬਾਬੇ ਦੇ ਨਜ਼ਾਰੇ ਲੁੱਟ ਗਏ। ਵਾਓ ਬਾਬਿਓ, ਵਾਓ ਬਾਬਿਓ।
ਹਾਂਜੀ, ਬਾਏ ਬਾਏ ਜੀ ਸਾਰਿਆਂ ਨੂੰ। ਅਸੀਂ ਫੋਟੋਆਂ ਕਲਿੱਕ ਕੀਤੀਆਂ ਸੀ ਇੱਥੇ ਅਸੀਂ ਆਪਣੀਆਂ। ਦੇਖੋ ਜੀ, ਕਿੰਨੀਆਂ ਸੋਹਣੀਆਂ ਲੱਗਦੀਆਂ, ਕਿੰਨਾ ਸੋਹਣਾ ਵਿਊ ਆ, ਕਿੰਨੀ ਸੋਹਣੀ ਗ੍ਰੀਨਰੀ ਆ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜੀ। ਬਾਏ ਬਾਏ ਸਾਰਿਆਂ ਨੂੰ, ਓਕੇ ਬਾਏ।